ਗਰਮੀ ਦਾ ਮਹੀਨਾ ਸ਼ੁਰੂ ਹੋ, ਪਿੰਡਾਂ ਸ਼ਹਿਰਾਂ ਦੇ ਵਿੱਚ ਪਾਣੀ ਦੀ ਕਿੱਲਤ ਆ ਰਹੀ ਹੈ। ਤਾਂ ਇੱਕ ਪਿੰਡ ਦੇ ਵਿੱਚ ਪਹੁੰਚੇ ਹਾਂ ਜਿੱਥੇ ਕਿ ਕੁਝ ਪਿੰਡ ਵਾਸੀਆਂ ਦਾ ਫੋਨ ਆਇਆ ਸੀ ਕਿ ਸਾਡੇ ਪਿੰਡ ਦੇ ਵਿੱਚ ਕਈ ਸਾਲਾਂ ਤੋਂ ਪੀਣ ਵਾਲੇ ਪਾਣੀ ਦੀ ਕਿੱਲਤ ਹੈ। ਤੇ ਇਸ ਨੂੰ ਲੈ ਕੇ ਪਿੰਡ ਦੇ ਵਿੱਚ ਪਹੁੰਚੇ ਹਾਂ। ਕੁਝ ਬੀਬੀਆਂ ਇਸ ਪਾਸੇ ਤੋਂ ਆ ਰਹੀਆਂ ਨੇ ਤਾਂ ਇੱਕ ਨੌਜਵਾਨ ਵੀਰ ਰੇਹੜੀ ਲੈ ਕੇ ਵੀ ਆ ਰਿਹਾ ਹੈ। ਬਾਈ, ਤੁਸੀਂ ਰੇਹੜੀ ਕਿਹੜੇ ਪਾਸੇ ਨੂੰ ਲੈ ਕੇ ਚੱਲੇ ਹੋ?
ਪਾਣੀ ਲੈ ਕੇ ਆਏ ਜੀ ਮੋਟਰ ਤੇ।
ਪਾਣੀ?
ਹਾਂਜੀ।
ਪਾਣੀ ਘਰ ਨਹੀਂ ਆਂਦਾ?
ਨਹੀਂ ਜੀ, ਆਂਦਾ ਨਹੀਂ ਜੀ।
ਕਿਉਂ?
ਪਤਾ ਨਹੀਂ ਜੀ, ਪਿੱਛੇ ਤੇ ਆ ਨਹੀਂ ਰਿਹਾ, ਕਹਿੰਦੇ ਬੋਰ ਮਾ ਪਾਣੀ ਨਹੀਂ ਜੀ ਹੈ।
ਅੱਛਾ।
ਹਾਂਜੀ।
ਬਿਲਕੁਲ, ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ। ਅਸੀਂ ਖੜੇ ਹਾਂ ਦੁੱਲੋਆਂ ਖਦਰੀ, ਨਿਊ ਚੰਡੀਗੜ੍ਹ ਦਾ ਪਿੰਡ ਹੈ। ਤਾਂ ਮਾਤਾ ਜੀ, ਕਿੰਨੇ ਕੁ ਸਾਲ ਹੋ ਗਏ ਪਾਣੀ ਆਇਆ ਨਹੀਂ ਜਾਂ ਕਿੰਨੇ ਕੁ ਦਿਨ ਹੋਏ?
ਪਾਣੀ 5 ਸਾਲ ਹੋ ਲਏ ਜੀ, ਉਹੀ ਕੰਮ ਚੱਲ ਰਿਹਾ।
ਕਿੱਥੋਂ ਲਿਆ ਰਹੇ ਤੁਸੀਂ ਪਾਣੀ?
ਬਸ ਖੇਤਾਂ ਵਾਂ ਤੇ, ਮੋਟਰਾਂ ਵਾਂ ਤੇ।
ਅੱਛਾ।
ਹਾਂ।
ਤੇ ਘਰ ਦੇ ਵਿੱਚ ਕੱਪੜੇ ਧੋਣ ਲਈ ਜਾਂ ਕੋਈ ਹੋਰ?
ਕੱਪੜੇ ਉੱਥੇ ਹੀ ਲੈ ਜਹਾਂ ਮੋਟਰ ਪਰ।
ਮੋਟਰ ਤੇ ਹੀ?
ਉੱਥੇ ਹੀ ਝੱਲ ਲਿਆਉਂਦੇ ਮਾੜੇ ਜਿਹੇ।
ਕਿੰਨੀ ਦੂਰ ਹੈ ਮੋਟਰ ਤੁਹਾਡੇ ਘਰ ਤੋਂ?
ਮੋਟਰ ਤਾਂ ਦੂਰ ਹੈ ਜੀ ਬਹੁਤ।
ਅੱਛਾ। ਹਾਂ। ਸਾਰਾ ਪਿੰਡ ਉੱਥੇ ਜਾਂਦਾ?
ਹਾਂ ਜੀ, ਇੱਥੇ ਜਾਂਦੇ ਜੀ।
ਤੁਹਾਡੇ ਪਿੰਡ ਟਿਊਬਵੈੱਲ ਨਹੀਂ ਹੈ ਕੋਈ? ਟਿਊਬਵੈੱਲ ਨਹੀਂ ਹੈ?
ਸਾਨੂੰ ਤਾਂ ਕੱਪੜੇ ਵੀ ਨੀ ਧੋਣ ਦਿੰਦੇ, ਅਸੀਂ ਆਏਂ ਆਂਦੇ ਮੁੜ ਕੇ।
ਅੱਛਾ।
ਨਾ ਸਾਡੇ ਡੰਗਰ ਵੀ ਘਰਾਂ ਥਿਆਏ ਖੜੇ ਹੈ, ਕਿੱਥੇ ਪਿਲਾਈਏ ਪਾਣੀ?
ਹੁਣ ਤੁਸੀਂ ਘੜੇ ਲੈ ਕੇ ਉੱਥੇ ਚੱਲੇ ਪਾਣੀ ਭਰਨ। ਇਹ ਰੋਜ਼ਾਨਾ ਹੀ ਇਹੀ ਕੰਮ ਹੁੰਦਾ?
ਹਾਂਜੀ, ਇਹੀ ਜਾਂਦਾ।
ਪੀਣ ਵਾਲੇ ਪਾਣੀ ਦੀ ਕੋਈ ਸੁਵਿਧਾ ਨਹੀਂ ਹੈ?
ਨਹੀਂ ਜੀ।
ਕੋਈ ਪਿੰਡ ਦਾ ਸਰਪੰਚ ਨਹੀਂ ਤੁਹਾਡਾ ਸੁਣਦਾ ਜਾਂ ਕੋਈ? ਕਿਉਂ, ਗੱਲਬਾਤ ਨਹੀਂ ਹੋਈ ਸਰਪੰਚ ਨਾਲ?
ਨਹੀਂ ਜੀ। ਹਾਂ, ਸੁਣਾਇਆ ਦੇ ਕੋਈ ਵੀ, ਇੱਕਣਾ ਪਾਣੀ ਜਾ ਰਿਹਾ।
ਕਿਸੇ ਲੀਡਰ ਤੱਕ ਨਹੀਂ ਪਹੁੰਚਾਈ ਤੁਸੀਂ ਗੱਲ ਕੋਈ?
ਸਰਪੰਚ ਨੂੰ ਕਹਿ ਦਿੰਦੇ ਆ, ਸਰਪੰਚ ਜਾਂਦਾ ਵਿਚਾਰਾ, ਉਹ ਸੁਣਦਾ ਹੀ ਨਹੀਂ ਅਗਲੇ ਹਾਲੇ।
ਆ ਜਾਓ ਫਿਰ, ਨਾਲ ਸਰਪੰਚ ਨੂੰ ਮਿਲਦੇ ਹਾਂ ਆਪਾਂ, ਨਾਲੇ ਗੱਲਬਾਤ ਕਰਦੇ ਉਹਨਾਂ ਨਾਲ ਵੀ, ਠੀਕ ਹੈ ਨਾ? ਸਰਪੰਚ ਨੂੰ ਪੁੱਛਦੇ ਹਾਂ ਕਿਉਂ ਨਹੀਂ ਪਾਣੀ ਆ ਰਿਹਾ ਪਿੰਡ ਦੇ ਵਿੱਚ। ਕਾਫੀ ਸਮੱਸਿਆ ਅੱਜ ਕੱਲ੍ਹ ਪਿੰਡ ਦੇ ਵਿੱਚ ਆ ਰਹੀ ਹੈ, ਜਿਸ ਨੂੰ ਲੈ ਕੇ ਮੰਤਰੀ ਅਨਮੋਲ ਮਾਨ ਤੱਕ ਅਸੀਂ ਬੇਨਤੀ ਕਰਦੇ ਹਾਂ ਕਿ ਪਿੰਡ ਦੁੱਲੋਆਂ ਖਾਦਰੀ ਨਿਊ ਚੰਡੀਗੜ੍ਹ ਦਾ ਪਿੰਡ ਹੈ, ਲੋਕ ਬੂੰਦ ਬੂੰਦ ਨੂੰ ਤਰਸ ਰਹੇ ਨੇ। ਪਿੰਡ ਦੀਆਂ ਬੀਬੀਆਂ ਮੋਟਰਾਂ ਤੋਂ, ਖੇਤਾਂ ਵਾਲੀ ਮੋਟਰਾਂ ਤੋਂ ਪਾਣੀ ਲੈ ਕੇ ਆਉਣ ਲਈ ਮਜਬੂਰ ਹੋ ਚੁੱਕੀਆਂ ਨੇ। ਤਾਂ ਇਸ ਨੂੰ ਲੈ ਕੇ ਪਿੰਡ ਵਾਸੀ ਹੋਰ ਵੀ ਇਕੱਠੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ, ਕਿਉਂਕਿ ਪਿੰਡ ਦੁੱਲੋਆਂ ਖਾਦਰੀ ਦੀ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਧੁੱਪ ਦੇ ਵਿੱਚ ਬੀਬੀਆਂ ਜਿਹੜੀਆਂ ਪਾਣੀ ਵਾਲੀ ਮੋਟਰਾਂ ਤੋਂ, ਜਿਹੜੀਆਂ ਖੇਤਾਂ 'ਚ ਮੋਟਰਾਂ ਨੇ, ਉਹਨਾਂ ਤੋਂ ਪਾਣੀ ਲਿਆਉਣ ਲਈ ਮਜਬੂਰ ਹੋ ਚੁੱਕੀਆਂ ਨੇ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਪੂਰਾ ਪਿੰਡ ਹੀ ਜਿਹੜਾ ਬੂੰਦ ਬੂੰਦ ਨੂੰ ਤਰਸਿਆ ਹੋਇਆ ਹੈ। ਤਾਂ ਇਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਮੰਤਰੀ ਅਨਮੋਲ ਮਾਨ ਦਾ ਹਲਕਾ ਹੈ, ਪੀਣ ਵਾਲੇ ਪਾਣੀ ਨੂੰ ਤਰਸਿਆ ਹੋਇਆ ਹੈ। ਤਾਂ ਇਸ ਨੂੰ ਲੈ ਕੇ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਕੋਈ ਇਲਾਕੇ ਦੇ ਵਿੱਚ ਲੀਡਰ ਆਂਦਾ, ਉਦੋਂ ਤੁਸੀਂ ਸਵਾਲ ਨਹੀਂ ਕਰਦੇ ਕਿ ਹਾਂ ਭਾਈ, ਸਾਡੇ ਪਿੰਡ ਵਿੱਚ ਪਾਣੀ ਨਹੀਂ ਹੈ?
ਸੁਣਦਾ ਹੀ ਨਹੀਂ ਜੀ ਕੋਈ ਵੀ।
ਹਾਂ।
ਹੋਰ ਕਿਆ। ਅਸੀਂ ਸਰਪੰਚ ਨੂੰ ਕਹਿ ਦਿੰਦੇ ਆ, ਉਹ ਕਹਿੰਦਾ ਗਾਹਾਂ ਕੋਈ ਪੁੱਛਦਾ ਹੀ ਨਹੀਂ ਹੈ।
ਅੱਛਾ।
ਸਾਡਾ ਤਾਂ ਬੁਰਾ ਹਾਲ ਆ ਜੀ ਪਾਣੀ ਬਿਨਾਂ। ਇੱਕ ਘਰ ਇੱਕ ਵਕਤ ਕੋਈ ਹੁੰਦਾ ਵੀ ਨਹੀਂ, ਫਿਰ ਆਪ ਜਾਣਾ ਪੈਂਦਾ ਸਿਆਣਿਆਂ ਨੂੰ। ਕਿਆ ਕਰੀਏ?
ਫਿਰ ਤਾਂ ਕਾਫੀ ਤੁਹਾਡਾ ਪਾਣੀ ਬਿਨਾਂ ਤਾਂ ਕੁਝ ਵੀ ਨਹੀਂ ਹੈ, ਕਿਉਂਕਿ ਕੱਪੜੇ ਵੀ ਧੋਣੇ ਤੁਸੀਂ, ਸਭ ਕੁਝ ਕਰਨਾ ਹੈ।
ਸਭ ਕੁਝ ਕਰਨਾ ਜੀ।
ਬਰਤਨ ਵਗੈਰਾ ਵੀ ਮਾਂਜਣੇ ਹੋਣੇ।
ਹਾਂ ਜੀ, ਬਹੁਤ ਔਖਾ ਜੀ।
ਅੱਗੇ ਗਰਮੀ 'ਚ ਫਿਰ ਕੀ ਹਾਲ ਹੁੰਦਾ ਹੈ? ਕਿਉਂਕਿ ਹਰ ਸਾਲ ਇਹੀ ਕੰਮ ਹੁੰਦਾ ਹੈ।
ਹਾਂਜੀ, ਪਏ ਆ ਭਾਂਡੇ।
ਇਹ ਪਾਣੀ?
ਹਾਂ।
ਅੱਛਾ,
ਬੁਰਾ ਹਾਲ ਹੈ।
ਹਾਂ, ਬੁਰਾ ਹਾਲ ਹੈ ਵੀਰ।
ਤੁਹਾਡੀ ਉਮਰ ਤਾਂ ਘਰ ਬੈਠਣੇ ਵਾਲੀ ਹੈ, ਤੁਸੀਂ ਪਾਣੀ ਭਰਨ ਜਾ ਰਹੇ ਹੋ।
ਫਿਰ ਹੁਣ ਕਿਆ ਕਰੀਏ? ਜਾਂ ਘਰਾਂ ਹੈ ਪੀਣੇ ਨੂੰ ਨਹੀਂ ਹੈ, ਫਿਰ ਤਾਂ ਲਿਆਉਣਾ ਹੀ ਪੈਂਦਾ ਪੁੱਤ।
ਬਾਲਟੀ ਘੜਾ ਚੱਕ ਥੋੜਾ ਬਹੁਤਾ ਲਿਆਉਂਗੇ ਪੀਣੇ ਨੂੰ।
ਹਾਂ।
ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਪਿੰਡ ਵਾਸੀ ਹੋਰ ਵੀ ਇਕੱਠੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਇਹ ਕੀ ਹੋ ਰਿਹਾ ਤੁਹਾਡੇ ਪਿੰਡ ਦੇ ਵਿੱਚ? ਪਾਣੀ ਸਮੱਸਿਆ ਆ ਰਹੀ, ਕਹਿੰਦੇ ਕਿ ਕਈ ਸਾਲ ਹੋ ਗਏ ਪਾਣੀ ਨਹੀਂ ਆਇਆ। ਤੁਸੀਂ ਕੋਈ ਗੱਲਬਾਤ ਕੀਤੀ ਨਹੀਂ ਹਾਲ ਤੱਕ ਕੋਈ ਲੀਡਰ ਦੇ ਨਾਲ, ਕਿਸੇ ਮੰਤਰੀ ਦੇ ਨਾਲ?
ਗੱਲਾਂ ਤਾਂ ਜੀ ਬਹੁਤ, ਐਪਲੀਕੇਸ਼ਨਾਂ ਵੀ ਕਈ ਦੇ ਲਈਆਂ ਜੀ। 2020 ਦਾ ਪ੍ਰੋਸੈਸ ਚੱਲ ਰਿਹਾ ਜੀ ਆਹ। ਮਹਿਕਮੇ ਵਾਲੇ ਨੂੰ ਵੀ ਲਿਖ ਲਿਖ ਕੇ ਦੇ ਆਏ, ਜੇਈ ਨੂੰ ਵੀ ਫੋਨ ਬਹੁਤ ਕਰ ਲਏ। ਅੱਛਾ, ਜਿਹੜੇ ਇਹ ਪੰਜ ਸੱਤ ਘਰ ਆ ਜੀ ਇੱਧਰ, ਇਹਨਾਂ ਦਾ ਤਾਂ ਮੇਰੇ ਖਿਆਲ ਵੀ 2 ਸਾਲ ਦੇ ਏੜ ਗੇੜ ਹੋ ਗਿਆ, ਇਹਨਾਂ ਦਾ ਪਾਣੀ ਦੀ ਬੂੰਦ ਬੂੰਦ ਨੂੰ ਤਰਸੇ ਵੇ ਇਹ।
ਅੱਛਾ।
ਇਹ ਤਾਂ ਖੇਤਾਂ ਦੀਆਂ ਮੋਟਰਾਂ ਤੋਂ ਪਾਣੀ ਲੈ ਕੇ ਆਉਂਦੇ। ਬਹੁਤ ਬੁਰਾ ਹਾਲ ਹੈ, ਡੰਗਰਾਂ ਦਾ ਬਹੁਤ ਬੁਰਾ ਹਾਲ ਹੈ। ਹਰ ਇੱਕ ਬੰਦਾ ਕਹਿੰਦਾ ਜੀ ਕੋਈ ਗੱਲ ਨਹੀਂ ਜੀ, ਕਰਦੇ ਜੀ ਮਸਲਾ ਹੱਲ, ਹੋਊਗਾ, ਹੋਊਗਾ। ਹੁਣ ਤੱਕ ਮਤਲਬ 3-4 ਸਾਲ ਹੋ ਗਏ ਸਾਨੂੰ ਐਪਲੀਕੇਸ਼ਨਾਂ ਦਿੰਦਿਆਂ ਨੂੰ।
ਅੱਛਾ, ਜਿਹੜਾ ਟਿਊਬਵੈੱਲ ਕੋਈ ਹੈ ਤੁਹਾਡੇ ਪਿੰਡ ਦੇ ਵਿੱਚ ਸਰਕਾਰੀ ਲੱਗਿਆ ਹੋਇਆ?
ਸਰਕਾਰੀ ਟਿਊਬਵੈੱਲ ਇੱਕੇ ਹੈ ਜੀ। ਉਹ 2005 ਖਨੀ 4 ਜਾਂ 5 ਚ ਹੋਇਆ ਤਾ ਜੀ। ਉਹ ਇਸ ਟਾਈਮ ਬਿਲਕੁਲ ਡੈੱਡ ਹੋ ਗਿਆ ਬਾਈ।
ਅੱਛਾ।
ਔਰ ਫਿਰ ਅਸੀਂ ਐਪਲੀਕੇਸ਼ਨਾਂ ਵੀ ਬਹੁਤ ਦੇ ਆਏ ਜਾ ਜਾ ਕੇ। ਹੁਣ ਪਿੰਡ ਦੇ ਬੰਦੇ ਜਿਹੜੇ ਮੇਰੇ ਕੋਲ ਵੀ ਆਉਂਦੇ ਵਿਚਾਰੇ, ਬਹੁਤ ਹੈ ਵੀ ਮਜਬੂਰ ਹੈ। ਆ ਕੇ ਮੈਨੂੰ ਵੀ ਬਹੁਤ ਬੋਲਦੇ, ਮੈਂ ਅੱਗੇ ਵੀ ਕਿਹਾ, ਮਹਿਕਮੇ ਵਾਲਿਆਂ ਨੂੰ ਵੀ ਬਥੇਰਾ ਐਪਲੀਕੇਸ਼ਨਾਂ ਵੀ ਦਈਆਂ ਜਾ ਕੇ। ਕਿਹਾ ਵੀ ਬਹੁਤ ਵਾਰੀ, ਫੋਨ ਵੀ ਬਥੇਰੇ ਕਰੇ, ਪਰ ਉਹਨਾਂ ਦੇ ਕੰਨੇ ਨਹੀਂ ਜੂੰ ਸਰਕਦੀ ਜੀ ਕੋਈ। ਜਾਂ ਮਤਲਬ ਸੁਣਿਆ ਕਿਸੇ ਨੇ ਵੀ ਆ ਕੇ, ਕੋਈ ਵੀ ਮਹਿਕਮੇ ਵਾਲੇ ਨੇ ਇੱਥੇ ਆ ਕੇ ਸਾਰ ਨਹੀਂ ਲਈ ਜਾਂ ਹਾਲ ਨਹੀਂ ਦੇਖਿਆ ਵੀ ਕਿਸ ਤਰ੍ਹਾਂ ਹਾਲ ਇੱਥੇ।
ਕਿਸੇ ਜੇਈ ਨਾਲ, ਐਕਸੀਅਨ ਸਾਹਿਬ ਨਾਲ, ਕਿਸੇ ਨਾਲ ਗੱਲਬਾਤ ਨਹੀਂ ਹੋਈ ਕਿ ਸਾਡੇ ਪ੍ਰੋਬਲਮ ਆ ਰਹੀ ਹੈ, ਜਾਂ ਇਸ ਇਲਾਕੇ ਦੇ ਵਿੱਚ ਮੰਤਰੀ ਅਨਮੋਲ ਮਾਨ ਤਾਂ ਆਉਂਦੇ ਹੀ ਹੋਣੇ, ਉਹਨਾਂ ਨਾਲ ਤੁਸੀਂ ਗੱਲਬਾਤ ਨਹੀਂ ਕੀਤੀ? ਕੋਈ ਮੁੱਦਾ ਪੰਜਾਬ ਹੀ ਹੈ ਤੁਸੀਂ ਕਿ ਨਹੀਂ?
ਦੇਖੋ ਜੀ, ਪਹਿਲਾਂ 2020 ਤੋਂ ਅਸੀਂ ਮਹਿਕਮੇ ਵਾਲੇ ਨੂੰ ਐਪਲੀਕੇਸ਼ਨਾਂ ਦੇ ਰਹੇ। ਹੁਣ ਇਹ 15-20 ਕੁ ਦਿਨ ਹੋਏ ਮੈਡਮ ਆਏ ਤੇ ਇੱਥੇ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਹਾਡਾ ਮਸਲਾ ਹੱਲ ਕਰੂੰਗੇ। ਵੀ ਇਹਨਾਂ ਨੂੰ ਤਾਂ ਹੁਣ 20 ਕੁ ਦਿਨ ਹੋਏ ਜੀ ਸਾਨੂੰ ਕਿਹਾ ਨੂੰ।
ਅੱਛਾ।
ਬਾਕੀ ਮਹਿਕਮੇ ਵਾਲੇ ਤਾਂ 2020 ਦੇ ਅਸੀਂ ਕਹਿ ਰਹੇ ਜੀ। ਕੋਈ ਵੀ ਆ ਕੇ, ਕੋਈ ਜੇਈ ਨਹੀਂ, ਕੋਈ ਐਕਸੀਅਨ ਨਹੀਂ, ਕੋਈ ਨਹੀਂ ਦੇਖਦਾ ਆ ਕੇ ਵੀ ਕਿਸ ਹਾਲ ਵਿੱਚ ਰਹਿ ਰਹੇ। ਬਹੁਤ ਬੁਰਾ ਹਾਲ ਹੈ ਜੀ, ਖੇਤਾਂ ਦੇ ਪਾਣੀ ਲੈ ਕੇ ਆਉਂਦੇ। ਇਹ ਤਾਂ ਮੋਟਰਾਂ ਵਾਲੇ ਫਿਰ ਵੀ ਚੰਗੇ ਆ ਵਿਚਾਰੇ ਜਿਹੜੇ ਨਹੀਂ ਜਵਾਬ ਦਿੰਦੇ, ਨਹੀਂ ਤਾਂ 2-2 ਕਿਲੋਮੀਟਰ ਤੇ ਜਾ ਕੇ ਖੇਤਾਂ ਵਿੱਚ ਨਿਆਣਿਆਂ ਨੂੰ ਕੁੱਛੜਾਂ ਮਾ ਲੈ ਕੇ ਵੀ ਪਾਣੀ ਲੈ ਕੇ ਆਉਂਦੀਆਂ।
ਬਿਲਕੁਲ, ਹੋਰ ਵੀ ਗੱਲਬਾਤ ਕਰਾਂਗੇ।
ਤੁਹਾਨੂੰ ਪਤਾ ਹੀ ਹੈ।
ਤਾਂ ਇਹ ਹਾਲਾਤ ਹੋ ਗਏ ਨੇ ਤੁਹਾਡੇ ਹਲਕੇ ਦੇ, ਤੁਹਾਡੇ ਪਿੰਡ ਦੇ ਕਿ ਬੂੰਦ ਬੂੰਦ ਨੂੰ ਤਰਸ ਰਹੇ ਨੇ ਪਾਣੀ ਦੀ। ਪਹਿਲਾਂ ਤਾਂ ਬਜ਼ੁਰਗ ਮੇਰੇ ਖਿਆਲ ਟੋਭੇ ਦੇ ਵਿੱਚੋਂ ਲਿਆਂਦੇ ਸੀ ਪਾਣੀ, ਉਹ ਸਾਰ ਲੈਂਦੇ ਸੀ, ਪਰ ਹੁਣ ਤਾਂ ਪੀਣ ਵਾਲੇ ਪਾਣੀ ਵਾਸਤੇ ਟਿਊਬਵੈੱਲ ਜ਼ਰੂਰੀ ਹੈ। ਤਾਂ ਕਿਵੇਂ ਦੇ ਹਾਲਾਤ ਬਣ
ਪਤਾ ਗੱਲ ਕਿਆ ਹੈ ਜੀ, ਹੁਣ ਅੱਜ ਸਾਡੀਆਂ ਮੈਡਮਾਂ, ਕੁੜੀਆਂ, ਧੀਆਂ ਭੈਣਾਂ ਜਾਂਦੀਆਂ ਐ, ਗਾਹਾਂ ਲਾਈਟ ਨਹੀਂ ਹੁੰਦੀ, ਉਹ ਖਾਲੀ ਮੁੜ ਕੇ ਆਉਣਾ, ਪਾਣੀ ਦੇ ਰਹਿ ਗਏ ਥਿਆਏ। ਡੰਗਰ ਤਾਂ ਬਾਅਦ ਥਿਆਏ ਰਹਿੰਦੇ ਰਹਿੰਦੇ ਐ, ਪਰ ਜਿਹੜੇ ਅਸੀਂ ਲੋਕ ਐ, ਨਹਾਉਣ ਵਾਲੇ ਕਿਤੇ ਪਾਣੀ ਸਾਨੂੰ ਪੀਣੇ ਨੂੰ ਨਹੀਂ ਮਿਲਦਾ। ਇਹ ਬੜਾ ਅਫੀਲ ਆ, ਬਹੁਤ ਜ਼ੁਲਮ ਹੈ।
ਪਰ ਲੀਡਰ ਤਾਂ ਕਹਿ ਰਹੇ, ਭਾਵੇਂ ਕਿਸੇ ਵੀ ਪਾਰਟੀ ਦੇ ਨੇ, ਕਿ ਅਸੀਂ ਵਿਕਾਸ ਦੇ ਨਾਮ ਤੋਂ ਵੋਟਾਂ ਮੰਗਣੀਆਂ, ਕਿ ਅਸੀਂ ਪਾਰਟੀਆਂ ਨੇ ਵਿਕਾਸ ਕੀਤਾ, ਪਿੰਡਾਂ ਦੀ ਨੁਹਾਰ ਬਦਲੀ, ਤਾਂ ਕਿਸੇ ਲੋਕ ਸਾਨੂੰ ਵੋਟਾਂ ਪਾਉਣਗੇ।
ਦੇਖੋ ਜੀ, ਵੋਟਾਂ ਪਾਣੇ ਤਿਆਰ ਹੈ ਤੇ ਸਾਡੇ ਕੋਈ ਕੰਮ ਹੀ ਨਹੀਂ ਕੋਈ ਹੋ ਰਿਹਾ। ਹੁਣ ਆਏ ਗਗਨ ਮੋਹਨ 5 ਸਾਲ ਬਾਅਦ, ਕਿਹਨੂੰ ਵੋਟਾਂ ਪਾਉਂਗੇ ਅਸੀਂ? ਅਸੀਂ ਨਹੀਂ ਵੋਟਾਂ ਪਾਣੀਆਂ ਫਿਰ। ਜੇ ਸਾਡੇ ਕੰਮ ਨਹੀਂ ਕੋਈ ਹੋ ਰਿਹਾ, ਅਸੀਂ ਥਿਆਏ ਮਰ ਰਹੇ ਆ, ਸਾਨੂੰ ਕੋਈ ਸਾਧਨ ਨਹੀਂ ਹੈਗਾ, ਕਿਆ ਵੋਟਾਂ ਪਾਉਂਗੇ ਜੀ ਅਸੀਂ?
ਅਸੀਂ ਅਪੀਲ ਕਰਦੇ, ਸਾਰਾ ਪਿੰਡ ਇਕੱਠਾ ਹੋ ਗਿਆ, ਇਹਦੇ ਬਾਰੇ ਮੈਂ ਸਾਡੀ ਸੁਣਾਈ ਹੋਣੀ ਚਾਹੀਦੀ ਹੈ। ਕਿਉਂ ਜਨਤਾ ਹੈ, ਸਾਡੇ ਜੋੜ ਕੀ ਪਰ ਹੈ ਮੰਤਰੀਆਂ ਪਰ, ਮੰਤਰੀ ਸਾਡੀ ਕੋਈ ਸੁਣਾਈ ਨਹੀਂ ਕਰ ਰਿਹਾ। ਬਹੁਤ ਜ਼ੁਲਮ ਦੀ ਗੱਲ ਹੈ ਜੀ। ਆਹ ਸਰਪੰਚ ਨੂੰ ਕਹਿ ਲਿਆ ਜੀ ਕਈ ਵਾਰ, ਜਾਂਦਾ ਵਿਚਾਰਾ ਸੀ, ਕਾਹਦੇ ਮਾਰੇ ਕਈਆਂ ਨੂੰ। ਇਹ ਵੀ ਜਾਂਦਾ ਹੈ। ਹਾਂ, ਇਹ ਕਈ ਵਾਰ ਹੇਠ ਪਰ ਵੀ ਹੋਈ ਗੱਲ, ਗਾਲਾਂ ਵਾਲੀ ਹੋਵੇ।
ਅੱਛਾ।
ਪਰ ਫੇਰ ਵੀ ਜਾਂਦਾ ਵਿਚਾਰਾ। ਹਾਂ, ਅਸੀਂ ਕੋਈ ਮਾੜੀ ਗੱਲ ਨਹੀਂ ਕਹਿੰਦੇ ਪਈ ਵੀ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਜੀ।
ਠੀਕ ਹੈ, ਬਿਲਕੁਲ। ਦੇਖੋ ਕਿ
ਜੀ ਸਾਹਿਬ, ਗੱਲ ਇਸ ਤਰ੍ਹਾਂ ਵੀ ਹੁਣ ਨਾ ਪੂਰੇ ਪਿੰਡ ਦਾ ਹੀ ਆਹ ਬਹੁਤ ਬੜਾ ਮੁੱਦਾ ਬਣ ਗਿਆ ਬਾਈ।
ਹਾਂ।
ਇਹ ਕਹਿੰਦੇ ਵੀ ਜਿੰਨਾ ਚਿਰ ਸਾਡਾ ਪਾਣੀ, ਜੇ ਤਾਂ ਮਤਲਬ ਹੁਣ ਕੁਝ ਦਿਨਾਂ ਮਾ ਤਿਆਰੀ ਹੋ ਗਈ, ਫਿਰ ਤਾਂ ਠੀਕ ਹੈ ਜੀ। ਨਹੀਂ, ਇਹ ਸਾਰਾ ਪਿੰਡ ਜਾ ਕੇ ਇੱਥੇ ਸਣੇ ਨਿਆਣੇ ਲੈ ਕੇ ਟੀ ਪੁਆਇੰਟ 'ਤੇ ਧਰਨਾ ਲਾ ਦੇਣਾ ਜੀ।
ਅੱਛਾ।
ਬਸ ਉੱਥੇ ਬੈਠੂਗੇ ਜਾ ਕੇ, ਕਿਉਂਕਿ ਮੇਨ ਤਾਂ ਮੁੱਦਾ ਹੈ ਪਾਣੀ ਦਾ, ਇਹੀ ਸਾਨੂੰ ਮਿਲ ਨਹੀਂ ਰਿਹਾ।
ਬੇਸਿਕ ਚੀਜ਼ ਹੈ ਇਹ ਤਾਂ।
ਬਿਲਕੁਲ ਜੀ, ਬਿਲਕੁਲ। ਹੁਣ ਅਸੀਂ ਬਹੁਤ ਐਪਲੀਕੇਸ਼ਨਾਂ, ਮੈਂ ਕਹਿੰਦਾ ਵੀ ਅੰਤਾਂ ਦੀਆਂ ਦੇ ਲਈਆਂ ਜੀ। ਜੇਈਆਂ ਨੂੰ ਫੋਨ ਕਰ ਲਿਆ ਜੀ। ਅੱਛਾ, ਆਪਰੇਟਰਾਂ ਵਾਲਿਆਂ ਨਾਲ ਸਾਡੇ ਪਿੰਡ ਦੇ ਜਾ ਕੇ ਲੜਦੇ ਬੰਦੇ। ਟੈਂਕੀ 'ਤੇ ਜਿਹੜੇ ਬੰਦੇ ਛੱਡੇ ਵੇ, ਹਾਲਾਂਕਿ ਕਸੂਰ ਉਹਨਾਂ ਦਾ ਕੋਈ ਨਹੀਂ ਹੈ। ਉਹਨਾਂ ਦਾ ਪਾਣੀ ਛੱਡਣਾ ਵਿਚਾਰਾ, ਜਾਂ ਛੱਡੂਗੇ ਜੇ ਪਾਣੀ ਹੋਇਆ ਬੋਰ ਮਾ, ਬੋਰ ਮਾ ਪਾਣੀ ਓ ਨਹੀਂ ਹੈ। 7-8 ਘੰਟੇ ਮਾ ਟੈਂਕੀ ਭਰਦੀ ਜੀ। ਕਿੱਥੇ 2-2.5 ਘੰਟੇ ਮਾ ਟੈਂਕੀ ਭਰ ਜਾਂਦੀ ਜੇ ਪਾਣੀ ਸਹੀ ਹੋਵੇ ਨਾ ਪ੍ਰੋਪਰ, ਤਾਂ 2-2.5 ਘੰਟੇ ਵਿੱਚ ਟੈਂਕੀ ਭਰ ਜਾਂਦੀ। 7-8 ਘੰਟੇ ਟੈਂਕੀ ਭਰਨੇ ਲੱਗਦੇ ਹੁਣ। ਉਹ ਵੀ ਕਿਆ ਕਰੇ, ਉਹ ਵੀ ਮਜਬੂਰ ਹੈ। ਪਰ ਇਹ ਮਹਿਕਮੇ ਵਾਲਿਆਂ ਨੂੰ ਉੱਪਰ ਤਾਂ ਸੋਚਣਾ ਚਾਹੀਦਾ ਨਾ, ਦੇਖਣਾ ਚਾਹੀਦਾ ਆ ਕੇ।
ਠੀਕ ਹੈ, ਤੇ ਕਿੰਨੀ ਕੁ ਮੁਸ਼ਕਲ ਹੋ ਰਹੀ ਹੈ? ਪਾਣੀ ਬਿਨਾਂ ਤਾਂ ਕਹਿੰਦੇ ਕਿ ਬੰਦਾ ਕਿ ਅਧੂਰਾ ਹੀ ਹੈ, ਕਿਉਂਕਿ ਪੀਣ ਵਾਸਤੇ ਜ਼ਰੂਰੀ ਹੈ, ਬਰਤਨਾਂ ਵਾਸਤੇ ਜ਼ਰੂਰੀ ਹੈ, ਕੱਪੜੇ ਧੋਣ ਵਾਸਤੇ ਜ਼ਰੂਰੀ ਹੈ।
ਮੁਸ਼ਕਲ ਤਾਂ ਬਹੁਤ ਜ਼ਿਆਦਾ ਹੈ ਜੀ। ਨਾ ਤਾਂ ਨਹਾਏ ਬਗੈਰ ਸਰਦਾ, ਨਾ ਪੀਏ ਬਗੈਰ ਸਰਦਾ। ਉਰੇ ਸੁਣਾਈ ਕੋਈ ਹੈ ਨਹੀਂ, ਕੋਈ ਮਹਿਕਮਾ ਨਹੀਂ ਆ ਰਿਹਾ, ਕੋਈ ਮੰਤਰੀ ਨਹੀਂ ਆ ਰਿਹਾ। ਇਹ ਤਾਂ ਸਰਕਾਰ ਦੀ ਇੱਧਰ ਦੀ ਬਣੀ, ਕਿਸੇ ਨੇ ਸਾਰ ਲੱਥੀ ਹੋਣੀ ਹੈ।
ਪਰ ਹੁਣ ਵੋਟਾਂ ਨੇ।
ਵੋਟਾਂ ਨੂੰ ਤਾਂ ਹੁਣ ਸਾਰਿਆਂ ਨੂੰ ਨੱਠਣਾ, ਅਸੀਂ ਵੋਟ ਨਹੀਂ ਪਾਉਣੀ ਕਿਸੇ ਨੂੰ।
ਜਦ ਤੱਕ ਟਿਊਬਵੈੱਲ ਨਹੀਂ ਲੱਗਦਾ।
ਜਦ ਤੱਕ ਟਿਊਬਵੈੱਲ ਨਹੀਂ ਲੱਗਦਾ, ਜਦ ਤੱਕ ਵੋਟ ਨਹੀਂ ਪਾਉਣੀ ਕਿਸੇ ਨੂੰ, ਕੋਈ ਪਾਰਟੀ ਆ ਜਾਓ ਚਾਹੇ।
ਅੱਛਾ।
ਇਹ ਸਰਕਾਰ ਨੇ ਤਾਂ ਪੁੱਛਿਆ ਹੀ ਨਹੀਂ, ਜਦ ਦੀ ਬਣੀ ਆ, 2 ਸਾਲ ਹੋ ਗਏ। ਨਾ ਕੋਈ ਮੰਤਰੀ ਆਇਆ ਨਾ। ਆ ਹੁਣ ਆਈ, 15 ਦਿਨ ਹੋਏ ਗਗਨ ਮਾਨ।
ਅੱਛਾ, ਕਿਹਾ ਉਹਨਾਂ ਨੂੰ ਤੁਸੀਂ?
ਕਿਹਾ ਉਹਨੂੰ, ਕਿਹਾ ਪਾਣੀ ਬਾਰੇ, ਉਹ ਕਹਿੰਦੇ ਕਰੂੰਗੇ ਤੁਹਾਡਾ ਹੱਲ। ਹੱਲ ਤਾਂ ਜਦ ਹੋਊਗਾ ਜਦ ਕੋਈ ਸੁਣਾਈ ਹੋਊਗੀ। ਜਾਂ ਤਾਂ ਉਹਦਾ ਬੋਰ ਚਾਲੂ ਕਰੇ, ਫਿਰ ਤਾਂ ਸਾਨੂੰ ਭਰੋਸਾ ਹੈਗਾ ਵੀ ਹੱਲ ਹੋ ਗਿਆ।
ਬਿਲਕੁਲ, ਜਿੰਨੇ ਦਰਸ਼ਕ ਦੇਖ ਰਹੇ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ ਕਿ ਗੱਲਬਾਤ ਹੋਰ ਵੀ ਕਰਾਂਗੇ। ਮਾਤਾ ਜੀ, ਜਦੋਂ ਕੱਪੜੇ ਧੋਣੇ ਹੁੰਦੇ ਨੇ, ਫਿਰ ਕਿੱਥੇ ਧੋ ਕੇ ਆਉਂਦੇ ਤੁਸੀਂ?
ਟੋਬੇ ਤੇ ਜਾਂਦੇ ਵੀਰ ਧੋਣ, ਟੋਬੇ ਤੇ ਆਪਣਾ ਪਾਣੀ ਆ, ਉੱਥੇ ਮੀਂਹ ਦਾ ਪਾਣੀ ਇਕੱਠਾ ਹੋਇਆ ਵਾ, ਉਹ ਧੋਂਦੇ ਆ ਜਾ ਕੇ।
ਟੋਬੇ 'ਚ ਤਾਂ ਅੱਜ ਤੋਂ 20-25 ਸਾਲ, 30 ਸਾਲ ਪਹਿਲਾਂ ਧੋਂਦੇ ਸੀ, ਪਰ ਹੁਣ ਵੀ ਇਹ ਹਾਲਾਤ ਬਣ ਗਏ, 2024 ਚੱਲ ਰਿਹਾ ਹੁਣ।
ਆਹੀ ਹਾਲ ਹੋਇਆ ਵਾ। ਕੱਪੜੇ ਜਾ ਕੇ ਦੇਖ ਲਓ ਕਿੰਨੇ ਕਿੰਨੇ ਪਾਏ ਵੇ ਉੱਥੇ ਸੁੱਕਣੇ। ਹਾਂ, ਬਹੁਤ ਕੱਪੜੇ ਪਾਏ ਵੇ ਸੁੱਕਣੇ।
ਅੱਛਾ।
ਵੀ ਆਹੀ ਹਾਲ ਆ।
ਕੋਈ ਆਸ ਲੱਗਦੀ ਸਰਕਾਰਾਂ ਤੇ ਕਿ ਤੁਹਾਡੇ ਪਿੰਡ ਦਾ ਮਸਲਾ ਹੱਲ ਹੋ?
ਆਸ ਤਾਂ ਵੀਰ ਜਦ ਵੋਟਾਂ ਦਾ ਨਾ ਟਾਈਮ ਹੁੰਦਾ, ਜਦ ਆ ਜਾਂਦੇ ਆ। ਭਗਵੰਤ ਮਾਨ ਆਹ ਵੀ ਆਇਆ ਤਾਂ ਆਪਣਾ ਹੁਣ ਵੀ ਉਹਨਾਂ ਨੇ ਵੀ ਕਿਹਾ ਤਾਂ ਵੀ ਅਸੀਂ ਮਸਲਾ ਤੁਹਾਡਾ ਹੱਲ ਕਰੂੰਗੇ, ਪਰ ਹਾਲੇ ਕੋਈ ਹੱਲ ਨਹੀਂ ਹੁੰਦਾ ਹੈਗਾ। ਹਾਂ, ਹੋਰ ਕੋਈ ਵੋਟਾਂ ਦਾ ਮਸਲਾ ਹੁੰਦਾ ਉਹਨਾਂ ਨੂੰ।
ਹੋਣਾ ਭਾਈ ਇਹ ਪਾਣੀ
ਹੋਰ ਪਰ ਜਿਸ ਤਰੀਕੇ ਨਾਲ ਉੱਪਰ ਧੁੱਪ ਵੀ ਪੈ ਰਹੀ ਹੈ, ਪੂਰੀ ਗਰਮੀ ਪੈ ਰਹੀ ਹੈ ਅੱਤ ਦੀ, ਕਈ ਬਜ਼ੁਰਗ ਵੀ ਦੇਖੇ ਅਸੀਂ ਬਰਤਨ ਲੈ ਕੇ ਜਾ ਰਹੇ ਨੇ, ਤਾਂ ਇਹ ਤਾਂ ਕਾਫੀ ਬਿਮਾਰ ਵੀ ਹੋਣੇ ਕਈ ਵਿੱਚ ਤਾਂ।
ਜੀ ਬਿਮਾਰ ਉਹਨੂੰ ਹੁਣ ਨਿਆਣਿਆਂ ਦਾ ਪਾਣੀ ਪਿਲਾਉਣਾ ਹੀ ਆ ਜੀ, ਲਿਆਣ ਕਾ ਜਿੱਕਣ ਮਰਜੀ।
ਪਸ਼ੂਆਂ ਵਾਸਤੇ ਮੁਸ਼ਕਲ ਹੋਣਾ।
ਪਸ਼ੂਆਂ ਦੇ ਵਾਸਤੇ ਵੀ ਔਖਾ ਹੀ ਹੈ। ਬਹੁਤ ਔਖਾ ਹੋਇਆ ਵਾ।
ਠੀਕ ਹੈ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਲੋਕ ਬੂੰਦ ਬੂੰਦ ਨੂੰ ਤਰਸ ਰਹੇ ਨੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਮੰਤਰੀ ਅਨਮੋਲ ਗਗਨ ਮਾਨ ਤੱਕ ਇਹ ਖਬਰ ਪਹੁੰਚਣੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਾਫੀ ਦੂਰ ਦੁਰਾਡੇ ਤੋਂ ਜਾ ਕੇ ਪੀਣ ਵਾਲੇ ਪਾਣੀ ਨੂੰ ਲੈ ਕੇ ਆਉਣਾ ਪੈ ਰਿਹਾ ਹੈ, ਕੱਪੜੇ ਅਜੇ ਵੀ ਪਿੰਡ ਦੇ ਟੋਭੇ ਦੇ ਵਿੱਚ ਧੋਣੇ ਪੈ ਰਹੇ ਨੇ, ਪਸ਼ੂਆਂ ਦਾ ਪੀਣ ਵਾਲੇ ਪਾਣੀ ਤੋਂ ਮੁਸ਼ਕਲ ਹੋ ਚੁੱਕਾ ਹੈ। ਤਾਂ ਆਉਣ ਵਾਲੇ ਦਿਨਾਂ 'ਚ ਦੇਖਦੇ ਕਿ ਕਦੋਂ ਇਸ ਪਿੰਡ ਦੀ ਸਮੱਸਿਆ ਪਾਣੀ ਦੀ ਹੱਲ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜਿਸ ਤਰੀਕੇ ਨਾਲ ਇਲੈਕਸ਼ਨ ਵੀ ਨੇ, ਅਲੱਗ-ਅਲੱਗ ਪਾਰਟੀ ਇਹ ਦਾਅਵੇ ਕਰ ਰਹੀ ਹੈ ਕਿ ਅਸੀਂ ਪਿੰਡਾਂ ਦਾ ਵਿਕਾਸ ਕੀਤਾ ਹੈ, ਪਰ ਵਿਕਾਸ ਕਿੰਨਾ ਕੀਤਾ ਹੈ ਉਹ ਸਭ ਦੇ ਸਾਹਮਣੇ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕਦੋਂ ਇਹਨਾਂ ਦੀ ਸਮੱਸਿਆ ਹੱਲ ਹੁੰਦੀ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ ਤੇ।